ਬਾਜੀ ਪਰਿਵਾਰ ਨਾਲ ਮਿਲ ਕੇ ਆਏ ਹੂੰ ਕੀ ਫਸਟ ਸੈਕਸ਼ਨ ਤੋਂ ਅਸਾਂ ਪੈਮਨੂ ਮਿਲੋ ਸਕੇ ਖੁਸ਼ੀ ਆ ਪਸੰਦੀ ਆ ਮੈਂ ਤਾਂ ਇਨੀ ਗੱਲ ਕਹੂੰਗਾ ਕਿ ਕਿਸੇ ਮਹਾਪੁਰਸ਼ ਤੋਂ ਮੈਂ ਨਿੱਕੇ ਹੁੰਦੇ ਨੇ ਸੁਣਿਆ ਸੀ ਕਿ ਜਦੋਂ ਸਾਰੇ ਇਕੱਠ ਕਰਕੇ ਅਰਦਾਸ ਕਰਦੇ ਨੇ ਤਾਂ ਰੱਬ ਨੂੰ ਵੀ ਕਿਤੇ ਨਾ ਕਿਤੇ ਥੰਨੇ ਉਤਰਨਾ ਪੈਂਦਾ ਸੁਣਨੀ ਪੈਂਦੀ ਆ ਸੋ ਸਰਬੱਤ ਦੀ ਅਰਦਾਸ ਮਨਜ਼ੂਰ ਹੋਈ ਐ ਮੇਰੇ ਆਪ ਦੇ ਪਰਿਵਾਰ ਦੇ ਘਰ ਚ ਦੁਬਾਰਾ ਖੁਸ਼ੀਆਂ ਆਈਆਂ ਨੇ ਬਹੁਤ ਵੱਡਾ ਘਟਾ ਸ਼ੁਭਦੀਪ ਦਾ ਸਿੱਧੂ ਮੂਸੇ ਵਾਲੇ ਦਾ ਉਹ ਤਾਂ ਨਹੀਂ ਪੂਰਾ ਹੋ ਸਕਦਾ ਪਰੇ ਨਵੇਂ ਜਨਮ ਚ ਨਵੇਂ ਰੂਪ ਚ ਫੇਰ ਸ਼ੁਭਦੀਪ ਆਇਆ ਬਹੁਤ ਖੁਸ਼ੀ ਆ ਸ਼ੁਕਰਾਨਾ ਉਸ ਦਾਤੇ ਦਾ ਮੇਰੇ ਪਰਿਵਾਰ ਦੀ ਜੜ ਲੱਗੀ ਐ ਤੇ ਅਰਦਾਸ ਉਸਤਾਦੇ ਦੇ ਚਰਨਾਂ 'ਚ ਕੇ ਇਹ ਜੜ ਨਰੋਗ ਨਰੋਲ ਸਾਫ ਤੇ ਡੂੰਗੀ ਲੱਗੇ ਤੇ ਸਦੀ ਵੀ ਲੱਗੇ ਲੱਗਦਾ ਲੰਬੇ ਸਮੇਂ ਦੁਬਾਰਾ ਪਰਿਵਾਰ ਦੁਬਾਰਾ ਤੋਂ ਖੁਸ਼ੀ ਆ ਜੀ ਬਹੁਤ ਵੱਡੀ ਖੁਸ਼ੀ ਆ ਭਾਜੀ ਬਹੁਤ ਵੱਡਾ ਘਟ ਹੈ ਦੇਖੋ ਇੱਕ ਲਟੈਣ ਵਰਗੇ ਪੁੱਤ ਦਾ ਤੁਰ ਜਾਣਾ ਭਾਵੇਂ ਹਾਲਾਤ ਕੋਈ ਵੀ ਰਹੇ ਹੋਣ ਪਰ ਤੁਰ ਜਾਣਾ ਤੁਰ ਗਿਆ ਸੀ ਔਰ ਇਸ ਉਮਰ ਚ ਆ ਕੇ ਫੇਰ ਮਾਪੇ ਬਣਨਾ ਇੱਕ ਵੱਡੀ ਖੁਸ਼ੀ ਇੱਕ ਵੱਡੇ ਪੁੱਤ ਨੂੰ ਹੋ ਕੇ ਕੋ ਆ ਕੇ ਦੁਬਾਰਾ ਮਾਪਾ ਬਪਾ ਨੂੰ ਔਰ ਇਸ ਉਮਰ ਚ ਮਾੜਨਾ ਤੇ ਸਭ ਦਾ ਸ਼ੁਕਰਾਨਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਜਿਨ੍ਹਾਂ ਨੇ ਪਰਿਵਾਰ ਦਾ ਸਾਥ ਦਿੱਤਾ ਔਰ ਇਸ ਹਸਪੀਟਲ ਦੇ ਡਾਕਟਰ ਸਾਹਿਬਾਨ ਦਾ ਸਮੁੱਚੀ ਟੀਮ ਦਾ ਔਰ ਸਪੈਸ਼ਲੀ ਮੀਡੀਆ ਦਾ ਸਾਰੇ ਪੰਜਾਬੀ ਮੀਡੀਆ ਦਾ ਜਿਨ੍ਹਾਂ ਨੇ ਟਾਈਮ ਟੂ ਟਾਈਮ ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਬਹੁਤ ਜਿਆਦਾ ਸਾਥ ਤੁਸੀਂ ਜਿਉਣ ਜੋਗੇ ਜਿਉਂਦੇ ਰਹੋ ਉਸ ਮਾਂ ਨੂੰ ਕੀ ਕਹੋਗੇ ਜਿਸਨੇ ਇੰਨੇ ਦਰਦ ਚਲੇ ਇੰਨੀਆਂ ਪੀੜਾਂ ਦੇ ਇੱਕ ਪਾਸੇ بیٹے ਦਾ ਦਰਦ ਦੂਸਰੇ ਪਾਸੇ ਜਿਸ ਕੰਡੀਸ਼ਨੇ ਗੁਜ਼ਰ ਰਹੀ ਸੀ ਅ ਨਿਸ਼ਬਦਾਂ ਕੋਈ ਕਹਿ ਨਹੀਂ ਸਕਦਾ ਕਿਉਂਕਿ ਲਫ਼ਜ਼ ਨਹੀਂ ਹੈ ਮਾਂ ਮਾਂ ਹੁੰਦੀ ਹੈ ਮਾਂ ਦਾ ਇੱਕ ਜਵਾਨ ਪੁੱਤ ਜਿਹਨੂੰ ਦੇਖ-ਦੇਖ ਕੇ ਜਿਉਂਦੀ ਹੋਵੇ ਜਿਹੜਾ ਪੰਜਾਬੀ ਆਪ ਦੇ ਕਿਤੇ ਚ ਸਿਖਰਾਂ ਤੇ ਹੋਵੇ ਮਾਂ ਦਾ लाਡਲਾ ਹੋਵੇ ਅੱਖਾਂ ਸਾਹਮਣੇ ਤੁਰਿਆ ਤੇ 2 ਮਿੰਟ ਬਾਅਦ ਫਿਰ ਸਦੀਵੀ ਤੁਰ ਗਿਆ ਉਸ ਮਾਂ ਨੇ ਦੁਬਾਰਾ ਚਾਂਸ ਲਿਆ ਮਾਂ ਮਾਨੰਦਾ ਹੋਰ ਇਸ ਉਮਰ ਦੇ ਵਿੱਚ ਇਹ ਦੁਆਵਾਂ ਸੀ ਖੁਸ਼ੀ ਆ ਪਰ ਮੈਂ ਮਿੜ ਕੇ ਆਇਆ ਦੇਖਣਸਾਰ ਰੋਂਦੀ ਰਹੀ ਮਿਲਿਆ ਵੀ ਬੈਠਿਆ ਵੀ 2 ਮਿੰਟ ਗੱਲਾਂ ਵੀ ਕੀਤੀਆਂ ਪਰ ਗੱਲ ਹੋਈ ਨਹੀਂ ਹੁਣ ਉਹ ਖੁਸ਼ੀ ਦੇ ਹੰਝੂ ਨੇ ਜਾਂ ਗਮ ਦੇ ਹੰਝੂ ਨੇ ਨਹੀਂ ਪਤਾ ਪਰ ਮਾਂ ਮਾਂ ਹੁੰਦੀ ਆ ਭਲਜੀ ਮਾਂ ਦਾ ਬਹੁਤ ਵੱਡਾ ਜਿਗਰਾ ਸਾਡੀ ਭੈਣ ਚਰਨਕਾਰ ਨੂੰ ਰੱਬ ਹਿੰਮਤ ਹੌਸਲਾ ਬਖਸ਼ੇ ਉਦੇ ਗਏ ਦਾ ਵੀ ਇਹਦੇ ਆਏ ਦਾ ਵੀ 30 ਕਿਲੋ ਮਿਲ ਜੂ ਬਾਈ ਜੀ ਗੱਲ ਹੋਈ ਤੁਹਾਡੀ ਹਫਤਾ ਤਾਂ ਜ਼ਰੂਰ ਰਹੇਗਾ ਪਰਿਵਾਰ ਪਰਿਵਾਰ ਨੇ ਫੈਸਲਾ ਕੀਤਾ ਮੈਂ ਹੁਣੇ ਬਾਈ ਬਲਵਾਰ ਸਿੰਘ ਹੋਣਾ ਕੋਲ ਉਠ ਕੇ ਤੇ ਉਹ ਕਹਿੰਦੇ ਹਫਤਾ ਤਾਂ ਅਸੀਂ ਪੂਰਾ ਲਾਵਾਂਗੇ ਜ਼ਰੂਰ ਮੈਂ ਬਿਲਕੁਲ ਲਾਉਣਾ ਚਾਹੀਦਾ ਤੇ ਜਦੋਂ ਤੱਕ ਡਾਕਟਰਸ ਵੱਲੋਂ ਬੱਚੇ ਦੀ ਤੰਦਰੁਸਤੀ ਦੀ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋ ਜਾਂਦੀ ਕਿ ਹਾਂ ਹੁਣ ਉਹ ਜਾ ਸਕਦਾ ਕਿਉਂਕਿ ਲੋਕਾਂ ਦਾ ਪਿਆਰ ਹੈ ਮੂਸੇ ਵਾਲੇ ਦੀ ਹਵੇਲੀ 'ਚ ਲੋਕ ਆਪੋ ਵਹੀਂ ਦਾ ਘੱਟ ਕੇ ਆ ਰਹੇ ਨੇ ਆਪ ਉਧਰੇ ਉੱਥੇ ਭੰਗੜਾ ਪਾਉਂਦੇ ਨੇ ਨੱਚਦੇ ਗਾਉਂਦੇ ਨੇ ਮੱਥਾ ਟੇਕਦੇ ਨੇ ਚਲੇ ਜਾਂਦੇ ਨੇ ਤੋ ਉਹ ਰੌਣਕ ਮੇਲੇ ਨੂੰ ਇਗਨੋਰ ਵੀ ਨਹੀਂ ਕਰ ਸਕਦੇ ਜੇ ਹੁਣ ਚਲੇ ਜਾਣਗੇ ਜਾ ਕੇ ਫਿਰ ਉਹ ਸਫੋਕੇਸ਼ਨ ਉਹ ਬੱਚੇ ਨੂੰ ਖਿੱਚਣਾ ਚੁੰਮਣਾ ਚੱਕਣਾ ਹਰ ਇੱਕ ਦੀ दिली ਤਮੰਨਾ ਕੇ ਸੀ ਉਹਨੂੰ ਮਿਲੀਏ ਗੋਦੀ ਚੱਕੀਏ ਉਹਨੂੰ ਦੇਖੀਏ ਉਹਦੇ ਨਾਲ ਫੋਟੋ ਖਚਾਈਏ ਭੈਣ ਚਰਨਕਾਰ ਹੌੜਾ ਨਾਲ ਬਾਈ ਜੀ ਨਾਲ ਬਲਵਾਰ ਸਿੰਘ ਹੌੜਾ ਨਾਲ ਪਰਿਵਾਰ ਨਾਲ ਫੋਟੋ ਹੋਣ ਸਾਡੀਆਂ ਇਹ ਚਾਹ ਆ ਉਹਨਾਂ ਦਾ ਕਿਉਂਕਿ ਉਹਨਾਂ ਦੀਆਂ ਵੀ ਦੁਆਵਾਂ ਨੇ ਨਾਲ ਸੋ ਹਫਤਾਖਤਾ ਰਹਿਣਾ ਵੀ ਚਾਹੀਦਾ ਮੈਂ ਤਾਂ ਖੁਦ ਕਹੂੰਗਾ ਚਾਹੇ ਹਫਤੇ ਦੀ ਬਜਾਏ 10 ਦਿਨ ਰਹਿ ਬਹੁਤ سارے ਲੋਕ ਇਹ ਵੀ ਸੋਸ਼ਲ ਮੀਡੀਆ ਇਹੀ ਕੰਟੈਂਟ ਡਾਟੇ ਨਹੀਂ ਕਰਨੇ ਚਾਹੀਦੇ ਕਿ ਸਟੈਬਲ ਇਹ ਹੁਣ ਇਹਨਾਂ ਬਾਰੇ ਮੈਂ ਮੇਰਾ ਹਾਲ ਨਾ ਹੀ ਬੋਲਣਾ ਤਾਂ ਕਿੱਥੋਂ ਕਿੱਥੇ ਕੀ ਪਰਿਵਾਰ ਨਾਲ ਬੀਤੇ ਆ ਕੀ ਪਰਿਵਾਰ ਨੇ ਕੀਤਾ ਕਿਵੇਂ ਹਿੰਮਤ ਜਟਾਈ ਕੀ ਹੋਇਆ ਕਿਵੇਂ ਕੀਤਾ ਔਰ ਫਿਰ ਤੁਸੀਂ ਕਮੈਂਟ ਕਰ ਰਹੇ ਹੋ ਯਾਰ ਉਹਨਾਂ ਦੇ ਖਿਲਾਫ ਬਸ ਇਹੀ ਆ ਵੀ ਰੱਬ ਤੁਹਾਨੂੰ ਸਾਰਿਆਂ ਨੂੰ ਸਮਤ ਬਖਸ਼ੇ ਅਕਲਾਂ ਬਖਸ਼ੇ ਤੇ ਤੁਸੀਂ ਪੰਜਾਬੀ ਹੋਣ ਤੇ ਮਾਣ ਕਰੋ ਇੱਕ ਵਾਰੀ ਤੁਹਾਨੂੰ ਰੱਬ ਦਾਤ ਬਖਸ਼ੇ ਅਕਲ ਦੀ ਦਾਤ ਬਖਸ਼ੇ ਤੇ ਤੁਸੀਂ ਸੋਹਣੇ ਪੰਜਾਬੀ ਬਣੋ ਔਰ ਇਹੋ ਜੇ ਬੇਖੁਦਾ ਕਮੈਂਟਸ ਨਾ ਹੀ ਕਰੋ ਤਾਂ ਚੰਗੀ ਗੱਲ ਹੈ ਠੀਕ ਹੈ ਜੀ